ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ 'ਚ ਦੇਖਦੇ ਪਏ ਹੋ ਤੁਸੀਂ ਇੱਕ ਨੌਜਵਾਨ ਜਿਸ ਦਾ ਨਾਂ ਹੈ ਕੁੰਵਰ ਅੰਮ੍ਰਿਤ ਵੀਰ ਸਿੰਘ, ਜੋ ਕਿ ਪੁਸ਼ਅਪ ਬੁਆਏ ਦੇ ਨਾਲ ਬਹੁਤ ਜ਼ਿਆਦਾ ਫੇਮਸ ਬਟਾਲੇ ਤੋਂ ਨੇ। ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਨੌਜਵਾਨ ਯੂਥ ਨੂੰ ਜਿਹੜਾ ਆ ਇੱਕ ਸੇਧ ਦੇਣ ਦੇ ਵਾਸਤੇ। ਤੁਹਾਨੂੰ ਦੱਸ ਦਈਏ ਕਿ ਅ, ਇਸ ਨੌਜਵਾਨ ਨੇ ਬਹੁਤ ਸਾਰੇ ਜਿਹੜੇ ਆ ਉਹ ਵਰਲਡ ਰਿਕਾਰਡ ਆਪਣੇ ਨਾਂ ਕੀਤੇ ਨੇ, ਜਿਨ੍ਹਾਂ ਦੇ ਵਿੱਚ ਪੁਸ਼ਅਪ ਨੂੰ ਲੈ ਕੇ ਤੇ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਨੇ ਉਹ ਵਰਲਡ ਰਿਕਾਰਡ ਬਣਾਏ ਨੇ। ਤਾਂ ਦੱਸ ਦਈਏ ਕਿ ਬਾਹਰ ਦੀਆਂ ਕੰਟਰੀਆਂ ਇਹਨੂੰ ਬਹੁਤ ਜ਼ਿਆਦਾ ਪ੍ਰੋਤਸਾਹਿਤ ਕਰਦੀਆਂ ਪਈਆਂ ਨੇ ਤੇ ਬਹੁਤ ਜ਼ਿਆਦਾ ਇਸ ਨੂੰ ਪੁਸ਼ਅਪ ਕਰਦੀਆਂ ਪਈਆਂ ਨੇ ਅੱਗੇ ਵਧਣ ਦੇ ਲਈ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਕੁੰਵਰ ਅੰਮ੍ਰਿਤਬੀਰ ਸਿੰਘ ਦਾ ਇੱਕ ਉਲਾਮਾ ਵੀ ਹੈ ਕਿ ਹਾਲੇ ਤੱਕ ਉਸ ਨੂੰ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਆਫ ਇੰਡੀਆ ਨੇ ਕਿਸੇ ਤਰ੍ਹਾਂ ਦਾ ਕੋਈ ਵੀ ਬੁਲਾਵਾ ਨਹੀਂ ਭੇਜਿਆ, ਕਿਸੇ ਤਰ੍ਹਾਂ ਦਾ ਕੋਈ ਵੀ ਮਾਣ ਸਨਮਾਨ ਨਹੀਂ ਕੀਤਾ। ਹਾਲੇ ਤੱਕ ਕਿ ਬਹੁਤ ਸਾਰੇ ਅ, ਜਿਹੜੇ ਆ ਉਹ ਸਨਮਾਨ ਪੱਤਰ, ਬਹੁਤ ਸਾਰੇ ਜਿਹੜੇ ਆ ਉਹ ਅ, ਜਿਹੜੇ ਆ ਉਹ ਤਗਮੇ, ਬਹੁਤ ਸਾਰੇ ਜਿਹੜੇ ਅ, ਜਿਹੜੇ ਰਿਕਾਰਡ ਨੇ ਉਹ ਬਣਾ ਚੁੱਕਿਆ ਆ। ਬਹੁਤ ਸਾਰੇ ਦੇਸ਼ ਇਹਨੂੰ ਅ, ਵਧੀਆ ਤਰੀਕੇ ਦੇ ਨਾਲ ਜਿਹੜਾ ਆ ਅੱਗੇ ਲੈ ਕੇ ਜਾਣਾ ਚਾਹੁੰਦੇ ਨੇ। ਬਹੁਤ ਸਾਰੀਆਂ ਆਫਰਾਂ ਵੀ ਬਾਹਰੋਂ ਆ ਰਹੀਆਂ ਨੇ। ਬਹੁਤ ਸਾਰੇ ਪੰਜਾਬੀ ਸਿੰਗਰਾਂ ਨੇ ਇਹਨਾਂ ਨੂੰ ਆਪਣੇ ਗੀਤਾਂ ਦੇ ਵਿੱਚ ਵੀ ਅ, ਜਿਹੜਾ ਆ ਉਹ ਅ, ਨਾਲ ਲਿਆ ਤੇ ਬਹੁਤ ਸੋਹਣਾ ਸੁਡੌਲ ਸਰੀਰ ਵਾਲਾ ਇਹ ਨੌਜਵਾਨ ਲਗਾਤਾਰ ਜਿਹੜਾ ਆ ਪੁਸ਼ਅਪ ਕਰਦਾ ਹੋਇਆ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ। ਦੂਸਰੇ ਪਾਸੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਇਸ ਨੂੰ ਤਿੰਨ ਜ਼ਿਲ੍ਹਿਆਂ ਦਾ ਜਿਹੜਾ ਆ ਬ੍ਰਾਂਡ ਅੰਬੈਸਡਰ ਬਣਾ ਕੇ ਵੀ ਅੱਗੇ ਕੀਤਾ ਗਿਆ, ਤਾਂ ਕਿ ਨੌਜਵਾਨ ਇਸ ਦੀ ਸਿਹਤ, ਇਸ ਦੀ ਮਿਹਨਤ ਨੂੰ ਦੇਖ ਕੇ ਅੱਗੇ ਆਉਣ, ਅੱਗੇ ਵਧਣ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਨਸ਼ਾ ਜੇ ਕਰਦੇ ਨੇ ਛੱਡ ਦੇਣ ਤੇ ਜੇ ਕੋਈ ਧਿਆਨ ਦੇ ਵਿੱਚ ਆ ਤੇ ਉਸ ਦੇ ਵੱਲ ਨਾ ਜਾਣ, ਖਾਸ ਕਰਕੇ ਖੇਡਾਂ ਨੂੰ ਜਿਹੜਾ ਆ ਪ੍ਰਭਾਵਿਤ ਕਰਨ ਤੇ ਅ, ਜਿਹੜਾ ਆ ਖੇਡਾਂ ਦੇ ਵੱਲ ਹੀ ਜਾਣ। ਕੁੰਵਰ ਅੰਮ੍ਰਿਤਬੀਰ ਦਾ ਸਿਰਫ ਇੱਕ ਹੀ ਅ, ਜਿਹੜਾ ਉਲਾਮਾ ਆ ਉਹ ਪੰਜਾਬ ਸਰਕਾਰ ਤੇ ਗਵਰਨਮੈਂਟ ਆਫ ਇੰਡੀਆ, ਯਾਨੀ ਕਿ ਭਾਰਤ ਸਰਕਾਰ, ਜਿਹਨੂੰ ਆਪਾਂ ਸੈਂਟਰ ਸਰਕਾਰ ਵੀ ਕਹਿ ਸਕਦੇ ਆ, ਉਹਨਾਂ ਨੂੰ ਇੱਕ ਉਲਾਮਾ ਆ ਕਿ ਉਹਨਾਂ ਨੇ ਅਜੇ ਤੱਕ ਇਸ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੀ ਰਾਬਤਾ ਨਹੀਂ ਕੀਤਾ ਕਿ ਇਸ ਨੂੰ ਸਨਮਾਨ ਦਿੱਤਾ ਜਾਵੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਅ, ਜਿਹੜਾ ਆ ਉਹ ਅ, ਇਸ ਨੂੰ ਬੁਲਾ ਕੇ ਜਿਹੜਾ ਆ ਅ, ਗੱਲਬਾਤ ਕੀਤੀ ਜਾਵੇ। ਬਾਕੀ ਬਹੁਤ ਹੀ ਖੂਬਸੂਰਤੀ ਦੇ ਨਾਲ ਨੌਜਵਾਨਾਂ ਦੇ ਲਈ ਇੱਕ ਆਈਕਨ ਬਣਿਆ ਹੋਇਆ ਆ ਕੁੰਵਰ ਅੰਮ੍ਰਿਤਬੀਰ ਸਿੰਘ ਬਟਾਲਾ ਤੋਂ। ਤੁਸੀਂ ਦੇਖਦੇ ਪਏ Vicky Malik ਦੀ ਇਹ ਰਿਪੋਰਟ। ਬਣੇ ਰਹੋ ਇਸੇ ਤਰ੍ਹਾਂ DPC Punjabi ਦੇ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ।
ਕੀ ਨਾਮ ਭਾਈ ਤੁਹਾਡਾ?
ਸਰ, ਮੇਰਾ ਨਾਮ ਕੁੰਵਰ ਅੰਮ੍ਰਿਤਬੀਰ ਸਿੰਘ ਹੈ ਜੀ।
ਕੁੰਵਰ, ਕਿਸ ਚੀਜ਼ ਦੇ ਰਿਕਾਰਡ ਕਾਇਮ ਕੀਤੇ ਗਏ?
ਸਰ, ਮੇਰੇ ਫਿਟਨੈਸ ਪੁਸ਼ਅਪ ਕੈਟਾਗਰੀ ਦੇ ਵਿੱਚ ਵਰਲਡ ਰਿਕਾਰਡ ਨੇ ਤੇ ਮੈਂ ਹੁਣ ਤੱਕ ਹਾਫ ਸੈਂਚੁਰੀ ਕੰਪਲੀਟ ਕਰ ਚੁੱਕਿਆ ਹਾਂ ਜੀ।
ਦੇਖਿਆ ਜਾਏ ਤੇ ਬਾਹਰਲੇ ਮੁਲਕ 'ਚ ਵੀ ਤੁਸੀਂ ਕੋਈ ਉਪਲਬਧੀਆਂ ਕਿਹੜੀਆਂ ਹੈਗੀਆਂ ਤੁਹਾਡੀਆਂ?
ਸਰ, ਮੈਂ ਅਫਰੀਕਾ ਕੰਟੀਨੈਂਟ ਆ, ਉਹਦੇ ਵਿੱਚ ਕੰਟਰੀ ਹੈ ਬਰਲੈਂਡ, ਉਹਦਾ ਗੁੱਡਵਿਲ ਐਮਬੈਸਡਰ ਮੈਨੂੰ ਘੋਸ਼ਿਤ ਕੀਤਾ ਹੈ ਉੱਥੋਂ ਦੀ ਗਵਰਨਮੈਂਟ ਨੇ ਸਰ।
ਤਾਂ ਕਿੱਦਾਂ ਦਾ ਮਹਿਸੂਸ?
ਬਹੁਤ ਵਧੀਆ ਸਰ ਮਹਿਸੂਸ ਹੁੰਦਾ ਹੈ ਜੀ। ਮੈਂ ਇੱਥੇ ਧੰਨਵਾਦ ਕਰਦਾ ਵਾਂ ਜਸਬੀਰ ਸਰ ਦਾ, ਜੋ ਡੈਲੀਗੇਟ ਨੇ ਯੂਨਾਈਟਿਡ ਨੇਸ਼ਨ ਦੇ, ਜਿਨ੍ਹਾਂ ਦੇ ਥਰੂ ਜਿਨ੍ਹਾਂ ਨੇ ਮੇਰੀ ਪ੍ਰੋਫਾਈਲ ਇਹਨਾਂ ਨੂੰ ਭੇਜੀ ਸੀ, ਰੈਕਮੈਂਡ ਕੀਤੀ ਸੀ ਤੇ ਅੱਗੇ ਫਿਰ ਉਹਨਾਂ ਨੇ ਸਿਲੈਕਸ਼ਨ ਕੀਤੀ ਹੈ।
ਆਪਾਂ ਪਹਿਲਾਂ ਹੁੰਦੇ ਨਹੀਂ ਕੁੰਵਰ ਨੂੰ ਮਲਾਲ ਹੁੰਦਾ ਸੀ ਵੀ ਮੈਨੂੰ ਕੋਈ ਪੁੱਛਦਾ ਨਹੀਂ, ਮੈਂ ਬੜੀ ਮਿਹਨਤ ਕਰਦਾ, ਪਰ ਹੁਣ ਕਿੱਦਾਂ ਲੱਗਦਾ?
ਨਹੀਂ, ਮਲਾਲ ਤੇ ਸਰ ਹਾਲੇ ਵੀ ਹੈਗਾ ਹੈ ਜੀ, ਕਿਉਂਕਿ ਪੰਜਾਬ ਚੋਂ ਆਪਣੀ ਸਟੇਟ ਗਵਰਨਮੈਂਟ, ਸੈਂਟਰ ਗਵਰਨਮੈਂਟ ਇਹਨਾਂ ਨੇ ਨਹੀਂ ਪੁੱਛਿਆ ਹਾਲੇ ਤੱਕ ਮੈਨੂੰ, ਸਪੋਰਟ ਨਹੀਂ ਕੀਤੀ ਤੇ ਇਸ ਚੀਜ਼ ਦਾ ਮਲਾਲ ਸਰ ਹੈਗਾ ਹਾਲੇ ਵੀ। ਪਰ ਬਾਹਰ ਦੀਆਂ ਗਵਰਨਮੈਂਟਸ, ਬਾਹਰ ਦੀਆਂ ਜੋ ਸਟੇਟਸ ਨੇ, ਕੰਟਰੀਜ਼ ਨੇ, ਮੈਨੂੰ ਸਪੋਰਟ ਕਰ ਰਹੀਆਂ ਨੇ, ਯੂਨਾਈਟਿਡ ਨੇਸ਼ਨ ਸਪੋਰਟ ਕਰ ਰਹੀ ਹੈ। ਸੋ ਕਿਤੇ ਨਾ ਕਿਤੇ ਖੁਸ਼ੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ, ਪ੍ਰਾਊਡ ਫੀਲ ਹੁੰਦਾ ਵਾ, ਪਰ ਇਹ ਵੀ ਇੱਕ ਖਟਕਦੀ ਹੈ ਗੱਲ ਸਰ ਦਿਲ ਦੇ ਵਿੱਚ ਕਿ ਘਰੋਂ ਵੀ ਸਪੋਰਟ ਮਿਲੇ ਮੈਨੂੰ।
ਬਟਾਲਾ ਪੁਲਿਸ ਵੱਲੋਂ ਵੀ ਤੁਸੀਂ ਬ੍ਰਾਂਡ ਅੰਬੈਸਡਰ ਬਣਾਏ ਗਏ ਸੀ।
ਜੀ ਸੋ ਬਟਾਲਾ ਪੁਲਿਸ ਤੋਂ ਸਾਡੇ ਐਸਐਸਪੀ ਰਹਿ ਕੇ ਗਏ ਨੇ ਸੁਹੇਲ ਸਰ ਜੀ, ਉਹਨਾਂ ਨੇ ਮੈਨੂੰ ਮੌਕਾ ਦਿੱਤਾ ਸੀ ਤੇ ਇਸ ਤੋਂ ਬਾਅਦ ਜਿਹੜੀ ਇੱਕ ਲਹਿਰ ਚਲਾਈ ਗਈ ਸੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਮੈਂ ਤਿੰਨ ਜ਼ਿਲ੍ਹਿਆਂ ਦਾ ਬ੍ਰਾਂਡ ਐਂਬੈਸਡਰ ਹਾਂ, ਯੂਥ ਆਈਕਨ ਹਾਂ। ਤੇ ਡਾਕਟਰ ਹਿਮਾਂਸ਼ੂ ਅਗਰਵਾਲ ਜੀ ਜਲੰਧਰ ਤੋਂ ਡੀਸੀ ਨੇ, ਸਾਕਸ਼ੀ ਸਾਹਨੀ ਮੈਮ ਜਿਹੜੇ ਅੰਮ੍ਰਿਤਸਰ ਤੋਂ ਡੀਸੀ ਰਹਿ ਚੁੱਕੇ ਨੇ ਤੇ ਗੁਰਦਾਸਪੁਰ ਤੋਂ ਜਿਹੜੇ ਡੀਸੀ ਸਨ ਪਹਿਲਾਂ, ਇਹਨਾਂ ਨੇ ਮੈਨੂੰ ਚੁਣਿਆ ਸੀ ਇਸ ਮੁਹਿੰਮ ਵਾਸਤੇ।
ਕੁੰਵਰ ਜੀ ਕਹਿੰਦੇ ਕਿ ਗਾਣੇ ਤੇ ਵੀ ਆ ਰਹੇ ਸੀ।
ਹਾਂਜੀ, ਪਹਿਲਾਂ ਕੈਂਬੀ ਵੀਰੇ ਨੇ ਮੌਕਾ ਦਿੱਤਾ ਸੀ ਤੇ ਦੂਸਰਾ ਮੌਕਾ ਹੁਣ ਨਛੱਤਰ ਗਿੱਲ ਸਰ ਨੇ ਦਿੱਤਾ ਹੈ।
ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਜੀ, ਉਹ ਵੀ ਸ਼ੌਂਕ ਹੈ ਜੀ ਮੇਰਾ, ਪ੍ਰੋਫੈਸ਼ਨਲ ਤਰੀਕੇ ਨਾਲ ਉਹਨੂੰ ਕਰਨਾ ਚਾਹੁੰਦਾ ਮੈਂ ਅੱਗੇ ਆ ਕੇ।
ਪਰਿਵਾਰ 'ਚ ਕਿੱਦਾਂ?
ਪਰਿਵਾਰ ਦੀ ਬਹੁਤ ਸਪੋਰਟ ਆ ਜੀ, ਪਰਿਵਾਰ ਮੈਨੂੰ ਪਿਆਰ ਕਰਦਾ, ਉਹਨਾਂ ਦਾ ਲਾਡਲਾ, ਪਿੰਡ ਪੂਰਾ ਸਪੋਰਟ ਕਰਦਾ ਹੈ ਜੀ, ਫਿਰ ਮੀਡੀਆ ਸਾਡਾ ਸਪੋਰਟ ਕਰਦਾ ਹੈ ਜੀ ਮੈਨੂੰ।
ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ?
ਨੌਜਵਾਨਾਂ ਨੂੰ ਮੈਂ ਇਹੀ ਕਹੂੰਗਾ ਕਿ ਤੁਸੀਂ ਜਿਹੜੇ ਵੀ ਕਿੱਤੇ 'ਚ ਮਿਹਨਤ ਕਰ ਰਹੇ ਹੋ, ਇੱਕ ਓਨੈਸਟੀ ਦੇ ਨਾਲ ਚੱਲਦੇ ਰਹੋ ਤੇ ਡਿਪੈਂਡੈਂਟ ਨਾ ਰਹੋ ਕਿਸੇ ਦੇ ਉੱਤੇ, ਆਪਣੇ ਰਾਹ ਆਪ ਬਣਾਓ, ਪਰਮਾਤਮਾ ਦੇ ਉੱਤੇ ਯਕੀਨ ਰੱਖੋ ਤੇ ਨਾਮ ਜਪਿਆ ਕਰੋ।